ਲੇਸਵਾ ਜੇ ਇਸ ਲਾਇਸੈਂਸ ਤੋਂ ਤੁਹਾਡੇ 500 ਰੁਪਏ ਦਾ ਭਾਈ ਤੁਹਾਡੇ ਕੋਲ ਤੁਸੀਂ ਮੇਰੇ ਬੰਦਲ ਦਿੱਤਾ ਨਹੀਂ ਦਿੱਤਾ ਉਹ ਲੈ ਜੀ 500 ਰੁਪਏ ਦਾ ਲਾਇਸੈਂਸ ਬਣਾਉਣਾ ਸੀ ਮਾੜੇ ਬੰਦੇ ਯਸਰਪ ਆਪਣੇ ਨੂੰ ਕਹਿਵਾਸ ਤੇ ਬਣਿਆ 500 ਰੁਪਏ ਦਾ ਡਰਾਈਵ ਲਾਇਸੈਂਸ ਕਿਉਂ ਨਹੀਂ ਕਰਾਇਆ ਆਪਣੇ ਮੁਲਾਜ਼ਮਾਂ ਦੇ ਮੈਡੀਕਲ ਸਰਟੀਫਿਕੇਟ ਕਿਉਂ ਨਹੀਂ ਮੈਡੀਕਲ ਚੈੱਕ ਕਿਉਂ ਨਹੀਂ ਕਰਾਇਆ ਉਹ ਵੀ ਮਾੜੇ ਜੇ ਤੁਸੀਂ ਦੱਸੋ ਆਪਰੇ ਸਾਰੇ ਤੁਸੀਂ ਲਾ ਲੇ ਬੰਦੇ ਜੇ ਬਾਈਚੱਕ ਕਰਦੇ ਸਿਰਫ ਇਹ ਗੱਲ ਕਰੋ ਚਲਾ ਜਾਓ ਸਰਕਾਰ ਕਾਜੀ ਕਾਜੀ ਮੈਡੀਕਲ ਚੈੱਕਅਪ ਕਰਾ ਦਿੱਤੀ ਕਿ ਕਲਾਸ ਹੋਤੀ ਮਾਰੇ ਬੰਦੇ ਆਪਾਂ ਡਰਾਈਵਿੰਗ ਲਾਇਸੈਂਸ ਬਣਾ ਕੇ ਮਾਰੇ ਬੰਦੇ ਆਪਾਂ ਆਇਆ ਆਇਆ ਦੱਬੇ ਬੰਦੇ ਨੂੰ ਸੈਂਡ ਕੀਤਾ ਭਾਜੀ ਇਹ ਲੋ ਫੜੋ ਮੇਰੇ ਬੰਦੇ ਨੂੰ ਸੈਂਡ ਕਰਦਾ ਬੰਦਾ 3000 ਰੁਪਏ ਲੱਗਿਆ ਮੈਨੂੰ ਹੱਲੋ ਫੜੋ ਸਾਰੇ ਭਾਜੀ ਦਾ ਨੰਬਰ ਦਿਓ ਮੈਨੂੰ ਮੈਂ ਨੰਬਰ ਵੇਖਦਾ ਹਾਂ ਹੱਲੋ ਫੜੋ ਮੈਂ 3000 ਰੁਪਏ ਮਿਲਿਆ ਲੋ 500 ਮਿੰਟ ਟ੍ਰੈਕ 3000 ਕੇਚੀ ਦਾ ਮੰਗਿਆ ਜੀ ਭਾਜੀ ਮੈਨੂੰ ਵੀ ਪਤਾ ਨੂੰ ਪੁੱਛ ਕਰਦਾ ਕਿਹੜੇ ਬੰਦਾ ਦਾ ਨੰਬਰ ਤੋਂ ਨਾਲ ਹੀ ਆ ਕਹਿੰਦੇ ਸਾਡੇ ਨਾਲ ਹੀ ਨਹੀਂ ਇਹਦਾ ਨੰਬਰ ਤੋਂ ਉਹ ਉਹਨੂੰ ਕਿਸੇ ਕਰਵਾਇਆ ਆਇਆ ਭਾਜੀ ਯਾਰ ਅਨੇ ਨਾਲ ਆ ਇਹ ਕਹਿੰਦਾ ਮੈਂ ਦਸਾਲ ਆਇਆ ਹੈ ਲਾਇਸੈਂਸ ਰੀਨਿਊ ਕਰਾਉਣਾ ਆਪਣੀ ਪੂਰੀ ਫੈਮਿਲੀ ਦੀ ਸਾਰੇ ਲੋਕ ਰੈਡੀ ਪਏ ਆਂ ਤੁਹਾਨੂੰ ਕਿਹੜਾ ਪੈਸਾ ਕੋਈ ਚੈੱਕ ਕਰ ਸਕਦਾ ਹੈ ਇਹਨਾਂ ਦਾ ਬਣ ਚੁੱਕਾ ਆ ਇਹਨਾਂ ਨੂੰ ਰੀਨਿਊ ਨਹੀਂ ਕਰਾਉਂਦੇ ਮੇਰਾ ਰੀਨਿਊ ਹੋ ਰਿਹਾ ਤੇ ਇਹਨੂੰ ਨਹੀਂ ਕਰਾਉਂਦੇ ਮੈਂ ਕੱਲ ਲੱ ਲੱਇਆ ਆ ਜਿਹੋ ਜਿਹੋ ਦਾ ਪੈਸਾ ਉਹ ਆਰੋ ਜਾਂਦਾ ਬਈ ਉਹ ਮੇਰੇ ਗੱਲ ਸੁਣੋ ਮੇਰੇ ਸਾਹ ਖੜੇ ਹੋ ਗਲਤ ਗੋਦ ਭੇਜੋ ਸਾਡਾ ਸਿੱਧਾ ਮੱਥਾ ਲਾ ਕੇ ਕਹਿੰਦੇ ਮੈਂ ਰੀਨਿਊ ਕਰਵਾਉਣਾ ਮੈਂ ਤੁਹਾਨੂੰ ਕਹਿੰਦਾ ਮੈਂ ਨਹੀਂ ਕੀਤਾ ਬੁਲਾ ਇਹਨਾਂ ਦੀ ਡਿਊਟੀ ਹੈ ਕਾਰਪੋਰੇਸ਼ਨ ਆਏ ਆ ਮੁੰਡੇ ਦਾ ਨਾਮ ਆਏ ਦੋਸਤ ਭਾਜੀ ਬੰਦਾ ਮੈਨੂੰ ਲੜਾ ਬੰਦਾ ਭਾਜੀ ਉਹ ਜਾਂਦਾ ਭਾਈ ਸਾਹਿਬ ਲਾ ਕੇ ਪੁੱਛੋ ਅਬਰੀ ਜਾਣਕਾਰੀ ਮੈਂ ਡਾਕਟਰ ਯੋਗੇਸ਼ ਢੋੜਾ ਜੀ ਮਿਊਸਪਲ ਕਾਰਪੋਰੇਸ਼ਨ ਨਗਰ ਨਿਗਮ ਦਾ ਹੈਲਥ ਅਫਸਰ ਆ ਅੱਜ ਕੇ ਸਬੰਧ ਵਿੱਚ ਅਸੀਂ ਬਹੁਤ ਦੇਰ ਤੋਂ ਅਲੱਗ-ਅਲੱਗ ਜਗ੍ਹਾ ਤੋਂ ਅਲੱਗ-ਅਲੱਗ ਚੈਨਲ ਤੋਂ ਤੁਹਾਡੇ ਰਾਈ ਵੀ ਪ੍ਰੈਸ ਮੀਡੀਆ ਰਾਈ ਵੀ ਅਸੀਂ ਸਾਰੇ ਸ਼ਹਿਰ 'ਚ ਇਹ ਬੇਨਤੀਆਂ ਕਰਦੇ ਰਹੇ ਆਂ ਕਿ ਜਦੋਂ ਅਸੀਂ ਸਫਾਈ ਕਰ ਦਿੰਨੇ ਇੱਕ ਵਾਰੀ ਸ਼ਹਿਰ ਦੀ ਉਸ ਤੋਂ ਬਾਅਦ ਸ਼ਹਿਰ 'ਚ ਥਾਂ-ਥਾਂ ਗੰਦਗੀ ਨਾ ਪਈ ਜਾਏ ਇਸ ਰੂਟ ਤੇ ਇਹ ਜਿਹੜਾ ਅਸੀਂ ਗਲੋਰੈਂਸ ਰੋਡ ਤੇ ਖੜਿਆ ਆਂ ਰੋਜ਼ ਸਾਡੀ ਟਰਾਲੀ ਚੱਲਦੀ ਹੈ ਸਵੇਰੇ ਚੱਲਦੀ ਹੈ ਆਪਾਂ ਔਰ ਕਦੀ ਵੀ ਬਿਨ ਨਾ ਕਾ ਚੱਲਦੀ ਹੈ ਹਫਤੇ 'ਚ 7 ਦਿਨੇ ਚੱਲਦੀ ਹੈ ਉਹਦੇ باوجود ਜਦੋਂ ਆਪਾਂ ਸਫਾਈ ਕਰਕੇ ਝਾੜੂ ਲਾ ਕੇ ਕੂੜਾ ਚੁੱਕ ਕੇ ਚਲ ਜਾਂਦੀ ਹੈ ਨਗਰ ਨਿਗਮ ਉਸ ਤੋਂ ਬਾਅਦ ਕੁਝ ਦੁਕਾਨਦਾਰ ਰੇੜੀ ਵਾਲੇ ਉੱਥੇ ਕੂੜਾ ਦੁਬਾਰਾ ਸੁੱਟਦੇ ਆਂ ਸਾਡੀ ਉਹਨਾਂ ਸਾਰਿਆਂ ਨੂੰ ਗੇਨਤੀ ਸੀਗੀ ਬੜੀ ਵਾਰੀ ਕਰ ਚੁੱਕੇ ਆਂ ਵੀ ਨਾ ਕੁਲਾ ਬਾਰ ਬਾਰ ਟ੍ਰਾਲੀ ਦੇ ਸਮੇਂ ਉੱਚ ਪਾ ਦੋ ਔਰ ਉਸ ਤੋਂ ਬਾਅਦ ਫਿਰ ਤੁਹਾਡਾ ਹੀ ਬਾਜ਼ਾਰ ਹੈ ਤੁਹਾਡਾ ਹੀ ਸ਼ਹਿਰ ਹੈ ਉਹਦੀ ਗੰਦਗੀ ਜਿਹੜੀ ਹੈ ਉਹ ਸਾਫ਼ ਰਹੇਗਾ ਬਾਜ਼ਾਰ ਤੁਹਾਡਾ ਸਾਫ਼ ਰਹੇਗਾ ਅਸੀਂ ਬਾਰ ਬਾਰ ਕਹਿੰਨੇ ਆਂ ਵੀ ਨਗਰ ਨਿਗਮ ਅੰਮ੍ਰਿਤਸਰ ਸ਼ਹਿਰ ਨੂੰ ਸਾਫ਼ ਕਰ ਸਕਦਾ ਹੈ ਸ਼ਹਿਰ ਨੂੰ ਸਾਫ਼ ਰੱਖ ਨਹੀਂ ਸਕਦਾ ਰੱਖਣ ਵਾਸਤੇ ਨਾਗਰਿਕਾਂ ਦਾ ਸਹਿਯੋਗ ਚਾਹੀਦਾ ਪਹਿਲੀ ਗੱਲੋ ਗੰਦਗੀ ਫਲਾਉਣ ਤੋਂ ਰੁਕਣਾ ਨੰਬਰ 1 ਨੰਬਰ 2 ਨਗਰ ਨਿਗਮ ਅੰਗਰੇਸਰ ਅਤੇ ਬੱਖਰੇ-ਬੱਖਰੇ ਸਰਕਾਰੀ ਚੈਨਲਾਂ ਨੇ ਅਲੱਗ-ਅਲੱਗ ਟਾਈਮ ਤੇ ਲੋਕਾਂ ਨੂੰ ਇੱਕ ਜਾਗਰੂਕ ਕੀਤਾ ਕਿ ਸਿੰਗਲ ਯੂਜ਼ ਪਲਾਸਟਿਕ ਨੂੰ ਬੰਦ ਕੀਤਾ ਜਾਏ ਸਿੰਗਲ ਯੂਜ਼ ਪਲਾਸਟਿਕ ਦੀ ਵਰਤੋਂ ਨਾ ਕੀਤੀ ਜਾਏ ਉਹਦੇ ਅਲਟਰਨੇਟਿਵ ਨੂੰ ਯੂਜ਼ ਕੀਤਾ ਜਾਏ ਤੀਸਰਾ ਅਸੀਂ ਟਰੇਡ ਲਾਇਸੈਂਸ ਬ੍ਰਾਂਚ ਹੈ ਉਹ ਟਰੇਡ ਲਾਇਸੈਂਸ ਲੋਕਾਂ ਦੇ ਚੈੱਕ ਕਰ ਰਹੇ ਹੈ ਵੀ ਜਿਨੇ ਨਹੀਂ ਬਣਾਏ ਉਹ ਬਣਾ ਲਓ ਤਾਂ ਕਿ ਲਾਇਸੈਂਸ ਜਿਹੜਾ ਟਰੇਡ ਹੈ ਉਹ ਰੈਗੂਲੇਟ ਹੋ ਜਾਏ ਉਹ ਸਾਹਿਬ ਨੇ ਡੇਟਾ ਖੁੱਤ ਨਹੀਂ ਸ਼ੂਨਿਆ ਹਾਂਜੀ ਅੱਛਾ ਸਰ ਤੁਸੀਂ ਕਹਿੰਦੇ ਲੇਕਿ ਕੂੜਾ ਜਿਹੜਾ ਵਾ ਟਰਾਲੀਆਂ ਵਜੀਆਂ ਜਿਹੜੀ ਗੱਡੀਆਂ ਆਂਦੀਆਂ ਉਹਨਾਂ 'ਚ ਰੱਖੇ ਜਾਵੇ ਇਸਨੂੰ ਲੰਬਾ ਜ਼ਮਾ ਕਾਫੀ ਉਹਦੀ ਅੰਧਾ ਲੱ ਰਹੀਆਂ ਸੜਕ 'ਤੇ ਕੂੜਾ ਰੁਕਿਆ ਗਿਆ ਲੱਗਦਾ ਕਿ ਉਹ ਵੀ ਕਿਧਰ ਕਿਧੇ ਖਾਮੀ ਏ ਜੋ ਕਹਿੰਦੇ ਆ ਸਾਨੂੰ ਪੱਕਿਆ ਨਹੀਂ ਕੀਤਾ ਜਾਂਦਾ ਸਾਡੀ ਤਨਖਾਹਾਂ ਵੀ ਨਹੀਂ ਮਿਲਦੀ ਆਪਾਂ ਕੂੜਾ ਚੁੱਕਣਾਈਏ ਕਿਉਂ ਤੇ ਦੁਕਾਨਦਾਰ ਕਿੱਥੇ ਜਾਣ ਫੋਟਾ ਸਕਦਾ ਦੇਖੋ ਇੱਕ ਮਹੀਨੇ ਚ ਅੱਜ ਦੀ ਡੇਟ ਤੇ ਤੁਸੀਂ ਇੱਥੇ ਸੜਕ ਤੇ ਖੜੇ ਹੋ ਜੀ ਠੀਕ ਹੈ ਜੀ ਐਸਪੁਲੇ ਸੜਕ ਤੋਂ ਜੇ ਕੂੜਾ ਨਾ ਚੁੱਕਿਆ ਗਿਆ ਹੁੰਦਾ ਤੇ ਥਾਈ-ਥਾਈ ਢੇਰੀ ਲੱਗੀ ਹੋਣੀ ਸੀ ਕੂੜਾ ਅਸੀਂ ਰੈਗੂਲਰਲੀ ਚੁੱਕਦੇ ਆ ਕਿਤੇ ਨਾ ਕਿਤੇ ਖਾਮੀਆਂ ਕਮੀਆਂ ਜ਼ਰੂਰ ਹਰ ਮਹੀਨੇ ਚ ਜਾਂ ਹਰ ਕੰਮ ਚ ਰਹਿ ਜਾਂਦੀਆਂ ਹੋਣਗੀਆਂ ਕਰਨ ਦੇ ਵਕਤ ਲੇਕਿਨ 365 ਦਿਨਾਂ ਚੋਂ 350 ਦਿਨ ਤੇ ਅਸੀਂ ਪੂਰਾ ਚੁੱਕਦੇ ਆ 15 ਦਿਨ ਖਾਮੀ ਰਹਿੰਦੀ ਹੋएगी ਸੋ 350 ਦਿਨ ਜਿਹੜੇ ਅਸੀਂ ਕੂੜਾ ਚੁੱਕਦੇ ਆ ਉਹਨਾਂ ਦਿਨਾਂ ਚ ਵੀ ਅਗਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਲੋਕਾਂ ਨੂੰ ਅਲਾਉ ਕਰੀਏ ਕਿ ਪੂਰਾ ਸੜਕਾਂ ਤੇ ਸੁੱਧਦੇ ਰਹਿਣ ਤੇ ਉਹ ਮੰਦਭਾਗਾ ਹੋਏਗਾ ਅਸੀਂ ਇਹੀ ਬਾਰ ਬਾਰ ਲੋਕਾਂ ਨੂੰ ਹੀ ਕਹਿੰਨੇ ਆ ਦੁਕਾਨਦਾਰਾਂ ਨੂੰ ਕਹਿੰਨੇ ਤੁਹਾਡੇ ਰਾਹੀਂ ਸਾਡੀ ਅਪੀਲ ਦਿੰਦੀ ਹੈ ਵੀ ਇੱਕ ਵਾਰੀ ਜਦੋਂ ਟਰਾਲੀ ਆਣੀ ਹੈ ਉਸ ਸਮੇਂ ਟਰਾਲੀ ਜੇ ਪਾ ਲੋ ਜਿੰਨਾ ਗੂੜਾ ਉਹਦੇ ਨਾਲ ਸ਼ਹਿਰ ਤੇ ਕਮ ਸੇ ਕਮ ਸਾਫ਼ ਰਹੇਗਾ ਜਾਂ ਤੁਸੀਂ ਜਿਹੜਾ ਸੁਟ ਲਿਆ ਸੀ ਸਾਡੇ ਬੰਦਿਆਂ ਨੇ ਸਵੇਰੇ ਝਾੜੂ ਲਾਇਆ ਤੁਸੀਂ ਅਗਰ ਸਾਡੀ ਕਾਰਗੁਜ਼ਾਰੀ ਬੰਦਿਆਂ ਦੀ ਵੇਖੋ ਤੇ ਸਵੇਰੇ 6 ਵਜੇ ਸੜਕ ਤੇ ਝਾੜੂ ਲਾਨ ਨਿਕਲਦੇ ਆ ਅੱਜੋ ਚਲਾਨ ਚੋਂ ਕੱਟੇਗੇ ਸਰ ਜੀ ਅਸੀਂ ਚਲਾਨ ਕੱਟ ਰਹੇ ਹਾਂ ਜਿਹੜਾ ਗੰਦਗੀ ਫਲਾ ਰਿਹਾ ਉਹਦੇ ਚਲਾਨ ਕੱਟ ਰਹੇ ਹਾਂ जिने ट्रेड लाइसेंस नहीं बनाए उनू नोटिस दे रहे हैं कि अपना ट्रेड लाइसेंस बना लो जे बनया ते एक बारी आके दफ्तर से चेक करा दो जे नहीं बनया ते बना लो और सिंगल यूज प्लास्टिक बंद करो यूज करना ओ दे चला। हर दुकानदा ਤੁਹਾਡੇ ਨਾਲਲੇ ਵੈਸੇ ਵੀ ਆਉਂਦੇ ਵੀ ਤੁਹਾਡੇ ਸਟਾਫ ਦਾ ਕੋਈ ਬੈਂਬਰ ਵਾ ਜਿਹੜਾ 3000 ਰੁਪਏ ਮੰਗਦਾ ਪਿਆ ਤੁਸੀਂ ਕਹਿੰਦੇ ਕਿ ਸਿਰਫ 500 ਰੁਪਏ ਫੀਸ ਹੈਗੀ। ਉਹ 3000 ਕਿੰਨੇ ਲੈਂਦਾ ਤੀ ਇਹ ਜਾਂਚ ਇਹ ਉਹ ਦੱਸ ਸਕਦੇ ਆ ਕਿੰਨੂੰ ਦਿੱਤਾ ਇਹਨਾਂ ਨੇ। ਉਹਦੇ ਕਹ ਰਹੇ ਮੇਰੇ ਕੋ ਮੇਰੇ ਕੋ ਮੰਗਿਆ ਗਿਆ ਮੈਂ ਦਿੱਤਾ ਨਹੀਂ ਕਿਸੇ ਨੂੰ। ਜੇ ਕ ਮੰਗਿਆ ਜੇ ਲਿਖਤੀ ਸ਼ਿਕਾਇਤ ਕਰਦੇ ਨੇ ਫਿਰ ਬੁਲਾਣਾ ਬੰਦਾ ਲੈ ਕੇ ਗਿਆ ਇੱਕ ਐਫੀਡੇਵਿਟ ਦੇਣ ਅਸੀਂ ਉੱਤੇ ਕਾਰਵਾਈ ਕਰਾਂਗੇ। ਬਣਦੀ ਕਾਰਵਾਈ ਆ ਹੀ ਭਾਈ ਆ ਦੱਸੋ ਆ ਇਹਦਾ ਨੰਬਰ ਤਾਂ ਦੇ ਦਿੱਤਾ ਹੀ ਆਓ ਜੀ ਆ ਠੀਕ ਹੈ ਇਹ ਤੇ ਲਿਖਤੀ ਲਿਖਤੀ ਸਾਨੂੰ ਸ਼ਿਕਾਇਤ ਦੇਣ ਇੱਕ ਨਾਲ ਐਫੀ ਡੈਵਿਡ ਦੇਣ ਵੀ ਮੈਂ ਮੁਲਾਜ਼ਮ ਨੂੰ ਮੈਂ 3000 ਰੁਪਏ ਦਿੱਤਾ ਇਸ ਕੰਮ ਦਾ ਦਿੱਤਾ ਅਸੀਂ ਕਾਰਵਾਈ ਕਰਾਂਗੇ ਕੀ ਮੰਗ ਕੀਤੀ ਹੈ ਬਿਲਕੁਲ ਉਸੇ ਕਾਰਵਾਈ ਕਰਾਂਗੇ ਉਹ ਬਣਦਾ ਸਾਡਾ ਕਰਨਾ ਅਗਰੇ ਦੇਣਗੇ ਲੇਕਿਨ ਅਗਰ ਇਸ ਆੜ ਤੇ ਇਹ ਕਹਿਣ ਜੀ ਕਿ ਮੇਰਾ ਤੁਹਾਡੇ ਸਾਹਮਣੇ ਵੀ ਇਹਨਾਂ ਨੇ ਗੱਲ ਕੀਤੀ ਕਿ ਜਿਵੇਂ ਮਾੜਾ ਬੰਦਾ ਜੀ 500 ਰੁਪਏ ਦਾ ਟ੍ਰੇਡ ਲਾਇਸੈਂਸ ਬਣਾਉਣ ਵਾਸਤੇ ਮਾੜੇ ਬੰਦੇ ਨਹੀਂ ਆਪਣੇ ਮੁਲਾਜ਼ਮਾ ਦਾ ਮੈਡੀਕਲ ਸਰਟੀਫਿਕੇਟ ਕਿਸੇ ਦਾ ਨਹੀਂ ਕਰਾਇਆ ਸਭ ਨੂੰ ਕੁਝ ਖਵਾਉਣ ਪਿਆਉਣ ਦਾ ਕੰਮ ਕਰ ਰਹੇ ਆ ਉਹਦੇ ਵਾਸਤੇ ਮਾੜੇ ਗੰਧ ਪਾਉਣ ਵਾਸਤੇ ਕੋਈ ਮਾੜੇ ਬੱਲੇ ਨਹੀਂ ਗੇ ਮਤਲਬ ਹਰ ਚੀਜ਼ ਨੂੰ ਇਸ ਐਂਗਲ ਤੋਂ ਅਕਿਊਜ਼ ਕਰਕੇ ਵੀ ਮੈਂ ਫਲਾਣੇ ਬੰਦੇ ਨੇ ਮੇਰੇ ਕੋਲ ਪੈਸੇ ਮੰਗੇ ਤੇ ਮੈਂ ਇਸ ਕਰਕੇ ਲਾਇਸੈਂਸ ਨਹੀਂ ਬਣਾਇਆ ਇਹ ਅਨੈਕਸੈਪਟੇਬਲ ਗੜੀ ਗੜੀ ਦੁਕਾਨਾਂ ਉੱਤੇ ਰੇਡ ਕੀਤੀ ਜਾਏਗੀ ਅੱਜੇ ਸ਼ੁਰੂ ਕੀਤੀ ਹੈ ਸਾਰਿਆਂ ਤੇ ਕਰਾਂਗੇ ਅਸੀਂ ਸਭ ਨੂੰ ਬੇਨਤੀ ਕਰਾਂਗੇ ਸਾਰੇ ਦੁਕਾਨਦਾਰਾਂ ਨੂੰ ਤੁਹਾਡੇ ਮਾਧਿਅਮ ਤੋਂ ਤੁਹਾਡੇ ਸਾਰੇ ਪ੍ਰੈਸ ਮੀਡੀਆ ਦੇ ਮਾਧਿਅਮ ਤੋਂ ਕਿਉਂਕਿ ਤੁਹਾਡਾ ਸਮੇਸ਼ਾ ਹੀ ਸਾਨੂੰ ਸਹਿਯੋਗ ਮਿਲਿਆ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗੇ ਕਿ ਜਦੋਂ ਸਾਡੀਆਂ ਟਰਾਲੀਆਂ ਸੜਕਾਂ ਤੇ ਆਂਡੀਆਂ ਨੇ ਜਿਹੜੇ ਸਾਡੇ ਜਿੰਨੇ ਵੀ ਰਿਸੋਰਸਸ ਵਰ ਕੰਮ ਕਰ ਰਹੇ ਨੇ ਆਜੀ ਡੇਟ 'ਚ ਉਹਨਾਂ ਨੂੰ ਕੁੜਾ ਦੇਣ ਦੇਖੋ ਬਾਜ਼ਾਰ ਸਾਡੇ ਆ ਸ਼ਹਿਰ ਸਾਡਾ ਇਹ ਬਾਜ਼ਾਰ ਮੈਨੂੰ ਬਿਲੋਂਗ ਨਹੀਂ ਕਰਦਾ ਨਗਰ ਨਿਗਮ ਨੂੰ ਬਿਲੋਂਗ ਨਹੀਂ ਕਰਦਾ ਇਹ ਹੀਰਾ ਪਨੀਰ ਨੂੰ ਬਿਲੋਂਗ ਕਰਦਾ ਇਹ ਨੌਵਲਟੀ ਨੂੰ ਬਿਲੋਂਗ ਕਰਦਾ ਇਹ ਨੌਵਲਟੀ ਚੌਂਕ ਵੱਜੋਂ ਜਾਣਿਆ ਜਾਂਦਾ ਜੇ ਨੌਵਲਟੀ ਚੌਂਕ 'ਚ ਗੰਦ ਪੈਂਦਾ ਇਹ ਨੌਵਲਟੀ ਦੀ ਵੀ ਬਦਨਾਮੀ ਹੁੰਦੀ ਨੌਵਲਟੀ ਚ ਜਾ ਜਾਏਗਾ ਬਿਲਕੁਲ ਜਾਵਾਂਗੇ ਜੀ ਕਿਉਂ ਨਹੀਂ ਜਾਵਾਂਗੇ ਅਸੀਂ ਕੋਈ ਸੋਚ ਆ ਬਣੀ ਹੈ ਕਿ ਨੌਵਲਟੀ ਤੇ ਅਸੀਂ ਪਹਿਲੇ ਚੱਲ ਜਾਂਦੇ ਨੇ ਭਾਈ ਸਾਹਿਬ ਤੁਹਾਡੀ ਜਾਣਕਾਰੀ ਵਾਸਤੇ ਨੌਵਲਟੀ ਨੂੰ ਅਸੀਂ ਸਿੰਗਲ ਯੂਜ਼ ਪਲਾਸਟਿਕ ਦਾ ਸਭ ਤੋਂ ਪਹਿ ਸਾਰੇ ਵੱਡੇ ਦੁਕਾਨਦਾਰਾਂ ਨੂੰ ਕਰ ਚੁੱਕੇ ਹਾਂ ਕਿ ਛੋਟੇ ਦੁਕਾਨਦਾਰ ਨਹੀਂ ਹੀਰਾ ਬਨੀ ਇਟ ਇਜ਼ ਨਾਟ ਅ ਛੋਟਾ ਦੁਕਾਨਦਾਰ ਇਹਨਾਂ ਨੂੰ ਵੀ ਕਰਾਂਗੇ ਸਭ ਨੂੰ ਕਰਾਂਗੇ ਛੋਟਾ ਹੋਏਗਾ ਵੱਡਾ ਹੋਏਗਾ ਅਸੀਂ ਕੋਈ ਡਿਸਕ੍ਰਿਪਸ਼ਨ ਨਹੀਂ ਕਰ ਰਹੇ ਤੁਸੀਂ ਅੰਮ੍ਰਿਤਸਰ ਦੇ ਵੱਡੇ ਦੁਕਾਨਦਾਰ ਤਾਂ ਨਾ ਲਓ ਮੇਰੇ ਨਾਲ ਹੁਣ ਚੱਲੋ ਜੇ ਉੱਥੇ ਕੋਈ ਕਮੀ ਪਾਈ ਜਾਏਗੀ ਉਹਦਾ ਕਰਾਂਗੇ ਇਸ ਨਗਰ ਨਿਗਮ ਚ ਰਹਿੰਦੇ ਐਜ਼ ਅ ਬਤੌਰ ਹੈਲਥ ਅਫਸਰ ਕੇਸਰ ਦੇ ਢਾਬੇ ਨੂੰ ਬੰਦ ਕਰਾਇਆ ਗਿਆ ਸੀ ਇਹਨਾਂ ਨੂੰ ਕਹੀਏ ਬੰਦ ਨਹੀਂ ਕਰਾਇਆ ਉਹਨੇ ਉਲੰਘਣਾ ਕੀਤੀ ਕੇਸਰ ਦਾ ਢਾਬਾ ਕ੍ਰਿਸਟਲ ਬੰਦ ਕਰਾਇਆ ਗਿਆ ਸੀ ਬ੍ਰਦਰਸ ਦਾ ਬੰਦ ਕਰਾਇਆ ਗਿਆ ਸੀ ਇਹ ਨਹੀਂ ਵੀ ਉਹਨਾਂ ਨੇ ਸਿਰਫ ਨੋਟਿਸ ਦਿੱਤੇ ਸੀ ਅਸੀਂ ਬੰਦ ਕਰਾਇਆ ਸੀ ਕਿਉਂਕਿ ਉਹਨਾਂ ਨੇ ਜਿਹੜੇ ਉਹਨਾਂ ਦੀ ਕਾਰਵਾਈ ਜਿਹੜੀ ਉਹਨਾਂ ਦੀ ਬਣਦੀ ਕਾਨੂੰਨੀ ਕਾਨੂੰਨ ਦੇ ਅੰਦਰ ਰਹਿ ਕੇ ਅੱਜ ਵੀ ਕੋਈ ਛੋਟੇ ਵੱਡੇ ਦੁਕਾਨਦਾਰ ਦੀ ਗੱਲ ਨਹੀਂ ਜਿਹੜਾ ਵੀ ਇਹਨਾਂ ਰੰਗਣਾ ਨੂੰ ਕਰੇਗਾ ਉਹਦੇ ਤੇ ਕਾਰਵਾਈ ਕਰਾਂਗੇ ਥੈਂਕ ਯੂ